ਵੀਡੀਓ ਦੇ ਵਿੱਚ ਨਾ ਤੁਸੀਂ ਵੀਰ ਨੂੰ ਵੇਖ ਸਕਦੇ ਹੋ, ਜੋ ਆਪਣੇ ਦੋਸਤ ਦੇ ਵਿਆਹ ਵਿੱਚ ਆ ਕੇ ਵੇਖੋ ਆਪਣੇ ਦੋਸਤ ਨੂੰ ਕਿੰਨਾ ਸੋਹਣਾ ਸਰਪ੍ਰਾਈਜ਼ ਦਿੰਦਾ ਹੈ। ਪਹਿਲਾਂ ਤਾਂ ਇਹ ਵੀਰ ਕਹਿੰਦਾ ਵੀ ਮੇਰੇ ਤੋਂ ਵਿਆਹ ਤੇ ਪਹੁੰਚਿਆ ਨਹੀਂ ਜਾਣਾ, ਤੇ ਫਿਰ ਵੇਖੋ ਅਚਾਨਕ ਆ ਕੇ ਸਟੇਜ ਤੇ ਐਂਟਰੀ ਕਰਦਾ ਹੈ ਤੇ ਆਪਣੇ ਦੋਸਤ ਨੂੰ ਕਿੰਨਾ ਸੋਹਣਾ ਸਰਪ੍ਰਾਈਜ਼ ਦਿੰਦਾ ਹੈ। ਬਹੁਤ ਖੁਸ਼ੀ ਹੋਈ ਇਸ ਵੀਡੀਓ ਨੂੰ ਵੇਖ ਕੇ। ਇਹ ਵੀਰ ਵੇਖੋ ਆਪਣੇ ਦੋਸਤ ਦੀ ਖੁਸ਼ੀ ਲਈ ਵਿਦੇਸ਼ੋਂ ਚੱਲ ਕੇ ਆਇਆ। ਇਹੋ ਜਿਹੇ ਦੋਸਤਾਂ ਦਾ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਵੀਡੀਓ ਨੂੰ ਵੇਖ ਕੇ ਨਾ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਘਰ ਦੇ ਵਿੱਚ ਭੈਣ ਦਾ ਵਿਆਹ ਰੱਖਿਆ ਹੋਇਆ ਤੇ ਵੀਰ ਕਹਿੰਦਾ ਮੇਰੇ ਤੋਂ ਵਿਆਹ ਤੇ ਪਹੁੰਚਿਆ ਨਹੀਂ ਜਾਣਾ, ਤੇ ਘਰ ਦੇ ਵਿੱਚ ਹਲਦੀ ਦੀ ਰਸਮ ਕੀਤੀ ਜਾ ਰਹੀ ਸੀ ਤੇ ਵੀਰ ਵੇਖੋ 5 ਸਾਲਾਂ ਬਾਅਦ ਆ ਕੇ ਆਪਣੀ ਭੈਣ ਨੂੰ ਸਰਪ੍ਰਾਈਜ਼ ਦਿੰਦਾ ਹੈ ਤੇ ਭੈਣ ਵੇਖੋ ਆਪਣੇ ਵੀਰ ਨੂੰ ਵੇਖ ਕੇ ਕਿੰਨਾ ਜ਼ਿਆਦਾ ਖੁਸ਼ ਹੋ ਜਾਂਦੀ ਹੈ, ਕਿਉਂਕਿ ਭਰਾ ਸਭ ਤੋਂ ਜ਼ਿਆਦਾ ਆਪਣੀਆਂ ਭੈਣਾਂ ਦਾ ਹੀ ਕਰਦੇ ਤੇ ਭਰਾਵਾਂ ਨੂੰ ਹਮੇਸ਼ਾ ਫਿਕਰ ਰਹਿੰਦਾ ਆਪਣੀਆਂ ਭੈਣਾਂ ਦਾ। ਬਹੁਤ ਖੁਸ਼ੀ ਹੋਈ ਇਸ ਵੀਡੀਓ ਨੂੰ ਵੇਖ ਕੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਦੇ ਵਿੱਚ ਨਾ ਤੁਸੀਂ ਵੇਖ ਸਕਦੇ ਹੋ ਵੀ ਜਦੋਂ ਇਸ ਭੈਣ ਦੀ ਡੋਲੀ ਤੁਰਦੀ ਹੈ ਤਾਂ ਭਰਾ ਵੇਖੋ ਕਿੰਨਾ ਜ਼ਿਆਦਾ ਰੋਣ ਲੱਗ ਜਾਂਦਾ ਹੈ, ਕਿਉਂਕਿ ਭਰਾ ਜਿੰਨਾ ਮਰਜ਼ੀ ਆਪਣੀਆਂ ਭੈਣਾਂ ਨਾਲ ਲੜਦੇ ਹੋਣ, ਪਰ ਸਭ ਤੋਂ ਜ਼ਿਆਦਾ ਆਪਣੀਆਂ ਭੈਣਾਂ ਦਾ ਹੀ ਕਰਦੇ ਹੈ। ਭੈਣ ਭਰਾਵਾਂ ਦੇ ਰਿਸ਼ਤੇ ਨੂੰ ਇਸ ਲਈ ਵੀ ਪਿਆਰਾ ਕਿਹਾ ਜਾਂਦਾ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।